ਸੱਜਾ ਗੁੱਟ ਕਰ ਤੇਰੇ ਬੰਨਾਂ ਰੱਖੜੀ, ਜੱਗ ਜੀਵੇ ਵੀਰ ਵੇ। ਸੱਜਾ ਗੁੱਟ ਕਰ ਤੇਰੇ ਬੰਨਾਂ ਰੱਖੜੀ, ਜੱਗ ਜੀਵੇ ਵੀਰ ਵੇ। ਧਾਗਾ ਬੜੇ ਪਿਆਰ ਨਾਲ ਗੁੰਦਿਆ, ਵਿੱਚ ਪਿਆਰ ਭੈਣ ਦਾ। ਧਾਗਾ ਬੜੇ ਪਿਆਰ ਨਾਲ ਗੁੰਦਿਆ, ਵਿੱਚ ਪਿਆਰ ਭੈਣ ਦਾ। ਰੱਬ ਨਾਲ ਵੱਡੀਆਂ ਨੇ ਆਸਾਂ ਵੀਰਿਆ ਤੇਰੀ ਭੈਣ ਨੂੰ। ਰੱਬ ਨਾਲੋਂ ਵੱਡੀਆਂ ਨੇ ਆਸਾਂ ਵੀਰਿਆ ਤੇਰੀ ਭੈਣ ਨੂੰ। ਕੱਲੇ ਕੱਲੇ ਧਾਗੇ ਨਾਲ ਗੰਢਾਂ ਦਿੱਤੀਆਂ, ਕੱਲੇ ਕੱਲੇ ਧਾਗੇ ਨਾਲ ਗੰਢਾਂ ਦਿੱਤੀਆਂ, ਚੰਗੀ ਤਕਦੀਰ ਵੇ। ਸੱਜਾ ਗੁੱਟ ਕਰ ਤੇਰੇ ਬੰਨਾਂ ਰੱਖੜੀ, ਜੱਗ ਜੀਵੇ ਵੀਰ ਵੇ। ਸੱਜਾ ਗੁੱਟ ਕਰ ਤੇਰੇ ਬੰਨਾਂ ਰੱਖੜੀ, ਜੱਗ ਜੀਵੇ ਵੀਰ ਵੇ। ਲੱਖ ਲੱਖ ਚਾਅ ਚੜ੍ਹੇ ਤੇਰੀ ਭੈਣ ਨੂੰ ਵੇ ਉਮੀਦਾਂ ਗੁੰਦੀਆਂ। ਲੱਖ ਲੱਖ ਚਾਅ ਚੜ੍ਹੇ ਤੇਰੀ ਭੈਣ ਨੂੰ ਵੇ ਉਮੀਦਾਂ ਗੁੰਦੀਆਂ। ਗੱਜ ਗੱਜ ਲੰਮੀਆਂ ਅਸੀਸਾਂ ਦੇਣ ਨੂੰ ਭੈਣਾਂ ਤਿਆਰ ਰਹਿੰਦੀਆਂ। ਗੱਜ ਗੱਜ ਲੰਮੀਆਂ ਅਸੀਸਾਂ ਦੇਣ ਨੂੰ ਭੈਣਾਂ ਤਿਆਰ ਰਹਿੰਦੀਆਂ। ਤੇਰਾ ਮੁਖ ਦੇਖਾਂ ਠੰਡ ਪੈ ਜੇ ਕਾਲਜੇ, ਦਿਲ ਬੰਨੇ ਤੀਰ ਵੇ। ਤੇਰਾ ਮੁਖ ਦੇਖਾਂ ਠੰਡ ਪੈ ਜੇ ਕਾਲਜੇ, ਦਿਲ ਬੰਨੇ ਤੀਰ ਵੇ। ਸੱਜਾ ਗੁੱਟ ਕਰ ਤੇਰੇ ਬੰਨਾਂ ਰੱਖੜੀ, ਜੱਗ ਜੀਵੇ ਵੀਰ ਵੇ। ਸੱਜਾ ਗੁੱਟ ਕਰ ਤੇਰੇ ਬੰਨਾਂ ਰੱਖੜੀ, ਜੱਗ ਜੀਵੇ ਵੀਰ ਵੇ। ਲੱਖ ਸੁੱਖਾਂ ਸੁੱਖਾਂ ਵੇ ਤੂੰ ਸੁਖੀ ਵਸ ਵੇ। ਲੱਖ ਸੁੱਖਾਂ ਸੁੱਖਾਂ ਵੇ ਤੂੰ ਸੁਖੀ ਵਸ ਵੇ। ਜੇਬ ਵਿੱਚੋਂ ਕੱਢ ਕੇ ਰੁਪਈਆ ਭੈਣ ਨੂੰ ਤੂੰ ਦੇਵੇਂ ਹੱਸ ਹੱਸ ਵੇ। ਜੇਬ ਵਿੱਚੋਂ ਕੱਢ ਕੇ ਰੁਪਈਆ ਭੈਣ ਨੂੰ ਤੂੰ ਦੇਵੇਂ ਹੱਸ ਹੱਸ ਵੇ। ਇੱਕੋ ਵੀਰ ਹੈਗਾ ਮੇਰਾ ਜੀਣ ਜੋਗੜਾ, ਇੱਕੋ ਵੀਰ ਹੈਗਾ ਮੇਰਾ ਜੀਣ ਜੋਗਰਾ, ਸੁਖੀ ਵਸ ਵੀਰ ਵੇ। ਸੱਜਾ ਗੁੱਟ ਕਰ ਤੇਰੇ ਬੰਨਾਂ ਰੱਖੜੀ, ਜੱਗ ਜੀਵੇ ਵੀਰ ਵੇ। ਸੱਜਾ ਗੁੱਟ ਕਰ ਤੇਰੇ ਬੰਨਾਂ ਰੱਖੜੀ, ਜੱਗ ਜੀਵੇ ਵੀਰ ਵੇ।